ਸਾਖੀ ਭਾਈ ਗੁਰਦਾਸ ਜੀ ਦੀ। ਜਦੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਦਾ ਹੰਕਾਰ ਤੋੜਿਆ। ਭਾਈ ਗੁਰਦਾਸ ਜੀ ਹੋਰ ਸਿੱਖਾਂ ਦੇ ਨਾਲ ਵਿਚਾਰ ਵਟਾਂਦਰਾ ਕਰ ਰਹੇ ਸਨ। ਜਦੋਂ ਸਿੱਖਾਂ ਨੇ ਪੁੱਛਿਆ, ਭਾਈ ਗੁਰਦਾਸ ਜੀ, ਸਿੱਖ ਸਿੱਖੀ ਵਿੱਚ ਪੂਰਾ ਕਿਸ ਤਰ੍ਹਾਂ ਉਤਰ ਸਕਦਾ ਹੈ? ਤਦ ਭਾਈ ਗੁਰਦਾਸ ਜੀ ਨੇ ਕਿਹਾ, ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨ ਹਾਰੇ। ਭਾਵ ਜੇ ਗੁਰੂ ਪ੍ਰੀਖਿਆ ਲਵੇ ਤਾਂ ਸਿੱਖ ਸਿਦਕ ਨਾ ਹਾਰੇ। ਇਹ ਸਾਰੀ ਗੱਲ ਗੁਰੂ ਸਾਹਿਬ ਆਪ ਵੀ ਸੁਣ ਰਹੇ ਸਨ। ਗੁਰੂ ਸਾਹਿਬ ਨੂੰ ਭਾਈ ਗੁਰਦਾਸ ਜੀ ਦੇ ਹਿਰਦੇ ਵਿੱਚ ਬੈਠੀ ਸੂਖਮ ਹਉਮੈ ਦਾ ਪਤਾ ਲੱਗ ਗਿਆ। ਗੁਰੂ ਦਾ ਕੰਮ ਹੈ ਉਹ ਆਪਣੇ ਸਿੱਖ ਨੂੰ ਪਾਰਸ ਬਣਾ ਲੈਂਦਾ ਹੈ, ਰਤਾ ਵੀ ਖੋਟ ਨਹੀਂ ਰਹਿਣ ਦਿੰਦਾ। ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਹਉਮੈ ਰੋਗ ਨਾ ਕੱਟਈ ਉਹ ਵੈਦ ਨਾ ਲਾਈਐ। ਭਾਵ ਕਿ ਜਿਹੜਾ ਹਉਮੈ ਦਾ ਰੋਗ ਹੀ ਨਹੀਂ ਕੱਟ ਸਕਦਾ, ਉਸ ਗੁਰੂ ਵੈਦ ਕੋਲ ਜਾਣ ਦਾ ਕੀ ਫਾਇਦਾ। ਸੋ ਗੁਰੂ ਸਾਹਿਬ ਨੇ ਭਾਈ ਗੁਰਦਾਸ ਜੀ ਦੇ ਮਨ ਚੋਂ ਹਉਮੈ ਕੱਢਣ ਲਈ ਇੱਕ ਸਵਾਂਗ ਰਚਿਆ। ਬਾਬਾ ਬੁੱਢਾ ਜੀ ਅਤੇ ਹੋਰ ਸਿੱਖਾਂ ਨੂੰ ਭਾਈ ਗੁਰਦਾਸ ਜੀ ਦੇ ਨਾਲ ਕਾਬਲ ਵਿੱਚ ਘੋੜੇ ਲੈਣ ਲਈ ਭੇਜ ਦਿੱਤਾ। ਨਾਲ ਹੀ ਇੱਕ ਸੰਦੂਕ ਦਿੱਤਾ ਜਿਸ ਵਿੱਚ ਕੀਮਤੀ ਮੋਹਰਾਂ ਸਨ। ਕਾਬਲ ਵਿੱਚ ਜਦ ਘੋੜੇ ਖਰੀਦ ਕੇ ਭਾਈ ਗੁਰਦਾਸ ਜੀ ਮੁੱਲ ਕਰਨ ਲਈ ਤੰਬੂ ਵਿੱਚੋਂ ਮੋਹਰਾਂ ਕੱਢ ਕੇ ਦੇਣ ਲੱਗੇ ਤਾਂ ਸੰਦੂਕ ਦੇਖਿਆ, ਸੰਦੂਕ ਵਿੱਚ ਮੋਹਰਾਂ ਦੀ ਜਗ੍ਹਾ ਖੋਟੇ ਸਿੱਕੇ ਸਨ। ਇਹ ਦੇਖ ਕੇ ਭਾਈ ਗੁਰਦਾਸ ਜੀ ਬਹੁਤ ਹੈਰਾਨ ਹੋਏ। ਸੋਚਿਆ, ਹੁਣ ਜੇ ਪਠਾਣਾਂ ਨੂੰ ਕਿਹਾ ਕਿ ਸਾਡੇ ਕੋਲ ਪੈਸੇ ਹੈ ਨਹੀਂ ਤਾਂ ਇਹ ਬਹੁਤ ਬੁਰਾ ਭਲਾ ਬੋਲਣਗੇ। ਵਿਚਾਰਾਂ ਦਾ ਹੜ੍ਹ ਭਾਈ ਸਾਹਿਬ ਦੇ ਮਨ ਵਿੱਚ ਚੱਲ ਪਿਆ। ਆਖਿਰ ਹੋਰ ਕੋਈ ਪੇਸ਼ ਨਾ ਜਾਂਦੀ ਦੇਖ ਖੰਜਰ ਨਾਲ ਤੰਬੂ ਪਾੜਿਆ ਅਤੇ ਪਿੱਛੋਂ ਦੀ ਭੱਜ ਗਏ। ਦੂਜੇ ਪਾਸੇ ਨਾਲ ਦੇ ਸਿੱਖਾਂ ਸੋਚਿਆ, ਕੀ ਗੱਲ ਹੋਈ, ਭਾਈ ਗੁਰਦਾਸ ਜੀ ਤੰਬੂ ਵਿੱਚੋਂ ਮੋਹਰਾਂ ਲੈ ਕੇ ਹੀ ਨਹੀਂ ਪਲਟੇ। ਅੰਦਰ ਜਾ ਕੇ ਦੇਖਿਆ ਤਾਂ ਮੋਹਰਾਂ ਵਾਲਾ ਸੰਦੂਕ ਖੁੱਲ੍ਹਾ ਹੋਇਆ ਸੀ ਤੇ ਕੁਝ ਮੋਹਰਾਂ ਆਸੇ-ਪਾਸੇ ਖਿਲਰੀਆਂ ਹੋਈਆਂ। ਭਾਈ ਗੁਰਦਾਸ ਜੀ ਅੰਦਰ ਨਹੀਂ ਸਨ। ਸੋ ਬਾਬਾ ਬੁੱਢਾ ਜੀ ਤੇ ਹੋਰ ਸਿੱਖਾਂ ਨੇ ਮੋਹਰਾਂ ਦੇ ਕੇ ਘੋੜੇ ਲਏ ਤੇ ਵਾਪਸ ਆ ਗਏ। ਭਾਈ ਗੁਰਦਾਸ ਜੀ ਉੱਥੋਂ ਭੱਜ ਕੇ ਸਿੱਧਾ ਕਾਂਸ਼ੀ ਪੁੱਜ ਗਏ। ਉੱਥੋਂ ਰਾਜੇ ਨੂੰ ਜਦ ਭਾਈ ਗੁਰਦਾਸ ਜੀ ਦੇ ਆਉਣ ਦਾ ਪਤਾ ਲੱਗਾ ਤਾਂ ਉਹ ਬਹੁਤ ਖੁਸ਼ ਹੋਇਆ। ਨਿੱਤ ਦਿਨ ਦੀਵਾਨ ਲੱਗਦੇ, ਭਾਈ ਗੁਰਦਾਸ ਜੀ ਕਥਾ ਕਰਦੇ, ਸੰਗਤਾਂ ਨੂੰ ਗੁਰੂ ਪ੍ਰੇਮ ਨਾਲ ਜੋੜਦੇ। ਇਸ ਤਰ੍ਹਾਂ ਕਾਫੀ ਦਿਨ ਬਤੀਤ ਗਏ, ਪਰ ਭਾਈ ਗੁਰਦਾਸ ਜੀ ਗੁਰੂ ਸਾਹਿਬ ਦੇ ਦਰਸ਼ਨਾਂ ਤੋਂ ਵਾਂਝੇ ਹੋਣ ਕਰਕੇ, ਆਪਣੀ ਕਰਨੀ ਤੇ ਸ਼ਰਮਿੰਦਾ ਹੋਣ ਕਰਕੇ ਬਹੁਤ ਵਿਆਕੁਲ ਸਨ। ਇੱਕ ਦਿਨ ਭਾਈ ਗੁਰਦਾਸ ਜੀ ਨੂੰ ਸੁਪਨੇ ਵਿੱਚ ਗੁਰੂ ਸਾਹਿਬ ਨੇ ਸਾਰੀ ਰਾਤ ਦਰਸ਼ਨ ਦਿੱਤੇ। ਉਹਨਾਂ ਨੇ ਵੀ ਸਾਰੀ ਰਾਤ ਗੁਰੂ ਸਾਹਿਬ ਦੇ ਦਰਸ਼ਨਾਂ ਦਾ ਆਨੰਦ ਮਾਣਿਆ ਅਤੇ ਸੁਬਾਹ ਹੋਈ ਤੇ ਬਬੀਹਾ ਬੋਲਿਆ ਤਾਂ ਉਹਨਾਂ ਦੀ ਅੱਖ ਖੁੱਲ੍ਹ ਗਈ ਅਤੇ ਸੁਪਨ ਦਰਸ਼ਨ ਦਾ ਜੋ ਸੁੱਖ ਸੀ ਉਹ ਜਾਂਦਾ ਰਿਹਾ। ਇਸ ਸੁਪਨ ਦਰਸ਼ਨ ਨੇ ਭਾਈ ਗੁਰਦਾਸ ਜੀ ਦੇ ਅੰਦਰ ਬਿਰਹਾ ਦੀ ਜੋ ਅੱਗ ਸੀ ਉਹ ਜਗਾ ਦਿੱਤੀ ਅਤੇ ਉਹਨਾਂ ਨੂੰ ਵਿਆਕੁਲ ਕਰ ਦਿੱਤਾ, ਜਿਸ ਨੂੰ ਭਾਈ ਸਾਹਿਬ ਨੇ ਆਪਣੀ ਬਾਣੀ ਵਿੱਚ ਅੰਕਿਤ ਕੀਤਾ ਹੈ।
ਚਾਤ੍ਰਿਕ ਸ਼ਬਦ ਸੁਨ ਅੱਖੀਆਂ ਉਘਰ ਗਈ, ਭਈ ਜਲ ਮੀਨ ਗਤ ਬਿਰਹਿ ਜਗਾਏ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਾਂਸ਼ੀ ਦੇ ਰਾਜੇ ਨੂੰ ਚਿੱਠੀ ਲਿਖੀ ਅਤੇ ਕਿਹਾ, ਸਾਡਾ ਇੱਕ ਚੋਰ ਤੇਰੇ ਦੇਸ਼ ਵਿੱਚ ਹੈ, ਉਸ ਨੂੰ ਬੰਨ੍ਹ ਕੇ ਸਾਡੇ ਕੋਲ ਪੇਸ਼ ਕਰੋ। ਰਾਜੇ ਨੇ ਜਦ ਇਹ ਚਿੱਠੀ ਭਾਈ ਗੁਰਦਾਸ ਜੀ ਨੂੰ ਦਿਖਾਈ ਅਤੇ ਚਿੰਤਾ ਜ਼ਾਹਰ ਕੀਤੀ ਕਿ ਭਾਈ ਸਾਹਿਬ, ਮੇਰੀ ਨਗਰੀ ਵਿੱਚ ਗੁਰੂ ਸਾਹਿਬ ਦਾ ਚੋਰ ਕਿਵੇਂ ਹੋ ਸਕਦਾ ਹੈ? ਇਹ ਸੁਣ ਭਾਈ ਗੁਰਦਾਸ ਜੀ ਝੱਟ ਸਮਝ ਗਏ ਅਤੇ ਰਾਜੇ ਨੂੰ ਕਿਹਾ, ਅਸੀਂ ਹੀ ਗੁਰੂ ਸਾਹਿਬ ਦੇ ਚੋਰ ਹਾਂ। ਇਹ ਸੁਣ ਰਾਜਾ ਬਹੁਤ ਹੈਰਾਨ ਹੋਇਆ ਅਤੇ ਕਿਹਾ, ਭਾਈ ਸਾਹਿਬ, ਅਸੀਂ ਤੁਹਾਨੂੰ ਕਿਵੇਂ ਬੰਨ੍ਹ ਕੇ ਲਿਜਾ ਸਕਦੇ ਹਾਂ? ਤੁਸੀਂ ਸਾਡੇ ਨਾਲ ਸਿੱਧਾ ਹੀ ਚੱਲੋ, ਲਾਗੇ ਜਾ ਕੇ ਅਸੀਂ ਤੁਹਾਨੂੰ ਬੰਨ੍ਹ ਲਵਾਂਗੇ। ਭਾਈ ਗੁਰਦਾਸ ਜੀ ਨੇ ਕਿਹਾ, ਨਹੀਂ, ਜਿਸ ਤਰ੍ਹਾਂ ਗੁਰੂ ਸਾਹਿਬ ਦਾ ਹੁਕਮ ਹੈ ਉਸੇ ਤਰ੍ਹਾਂ ਬੰਨ- ਸਾਨੂੰ ਬੰਨ੍ਹ ਕੇ ਗੁਰੂ ਸਾਹਿਬ ਅੱਗੇ ਪੇਸ਼ ਕੀਤਾ ਜਾਵੇ। ਜਦ ਬੰਨ੍ਹ ਕੇ ਗੁਰੂ ਸਾਹਿਬ ਅੱਗੇ ਪੇਸ਼ ਹੋਏ ਤਾਂ ਭਾਈ ਗੁਰਦਾਸ ਜੀ ਨੇ ਚਰਨਾਂ 'ਤੇ ਡਿੱਗ ਕੇ ਮੁਆਫੀ ਮੰਗੀ ਅਤੇ ਭੁੱਲ ਬਖਸ਼ਾਈ ਅਤੇ ਨਾਲ ਹੀ ਬਾਰਜੀ ਬਾਰ੍ਹਵੀਂ ਪੌੜੀ ਉਚਾਰੀ ਅਤੇ ਅੰਤ 'ਤੇ ਕਿਹਾ, ਜੇ ਗੁਰ ਭਰਮਾਏ ਸਾਂਗ ਕਰ ਕਿਆ ਸਿੱਖ ਵਿਚਾਰਾ। ਭਾਵ ਜੇ ਗੁਰੂ ਹੀ ਸਵਾਂਗ ਕਰਕੇ ਭਰਮਾਏ ਤਾਂ ਸਿੱਖ ਵਿਚਾਰਾ ਕੀ ਕਰੇ ਜੋ ਉਸ 'ਚੋਂ ਬਚ ਨਿਕਲੇ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਭਾਵੇਂ ਤੁਹਾਡੀ ਅਵਸਥਾ ਕਿੰਨੀ ਹੀ ਉੱਚੀ ਹੋਵੇ, ਪਰ ਸਿੱਖ ਨੂੰ ਹਮੇਸ਼ਾ ਹੀ ਗੁਰੂ ਅੱਗੇ ਜੋੜੀਆਂ ਕਰਦੇ ਰਹਿਣਾ ਚਾਹੀਦਾ ਹੈ। ਇੱਕ ਗੁਰੂ ਹੀ ਹੈ ਜੋ ਅਭੁੱਲ ਹੈ। ਗੁਰੂ ਤੇ ਕਰਤਾਰ ਅਭੁੱਲ ਹਨ, ਬਾਕੀ ਸਭ ਚੀਜ਼ਾਂ ਭੁੱਲਣਹਾਰ ਹਨ। ਇਸ ਲਈ ਸਾਨੂੰ ਹਮੇਸ਼ਾ ਗੁਰੂ ਦਾ ਓਟ ਆਸਰਾ ਲੈਣਾ ਚਾਹੀਦਾ ਹੈ। ਗੁਰੂ ਸਾਨੂੰ ਤੂਫਾਨਾਂ ਵਿੱਚੋਂ ਕੱਢਦਾ ਹੈ, ਗੁਰੂ ਸਾਨੂੰ ਸਮੁੰਦਰਾਂ ਵਿੱਚੋਂ ਡੋਬਣ ਤੋਂ ਬਚਾ ਲੈਂਦਾ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਅਖੀਰ ਤੱਕ ਸੁਣ ਕੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ।